ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਡਾਕਟਰ ਭੀਮ ਰਾਓ ਅੰਬੇਦਕਰ ਸੈਨਾ ਦੇ ਪੰਜਾਬ ਪ੍ਰਧਾਨ ਦਾ ਜਗਜੀਤ ਸਿੰਘ ਜੀ ਬਿੱਲਾ ਚੇਤਨਪੁਰਾ। ਸਤਿ ਸ਼੍ਰੀ ਅਕਾਲ ਚੇਤਨਪੁਰਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੇਤਨਪੁਰਾ ਸਾਹਿਬ, ਲੋਕ ਸਭਾ ਚੋਣਾਂ ਦਾ ਜਿਹੜਾ ਬਿਗਲ ਆ ਵੱਜ ਚੁੱਕਾ ਆ। ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਣੇ ਹਲਕੇ ਅੰਮ੍ਰਿਤਸਰ ਦੀ ਲੋਕ ਸਭਾ ਦੀ। ਇਹਦੀ ਸਥਿਤੀ ਜਿਹੜੀ ਕਿਸ ਤਰ੍ਹਾਂ ਦੀ ਚੱਲ ਰਹੀ ਆ ਕਿ ਹਰ ਇੱਕ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਜਿਹੜੇ ਉਤਾਰ ਦਿੱਤੇ ਆ, ਇਹਦੇ ਬਾਰੇ ਥੋੜਾ ਕੁ ਚਾਨਣਾ ਪਾਓ, ਫਿਰ ਅੱਗੇ ਗੱਲ ਆਪਾਂ ਤੋਰਦੇ ਹਾਂ।
ਸੰਧੂ ਸਾਹਿਬ, ਲੋਕ ਸਭਾ ਦਾ ਜਿਹੜਾ ਬਿਗਲ ਵੱਜ ਚੁੱਕਾ, ਉਹਦੇ ਵਿੱਚ ਸਾਰੇ ਪਾਰਟੀਆਂ ਨੇ ਜਿਹੜੇ ਤੁਸੀਂ ਦੱਸਿਆ ਉਮੀਦਵਾਰ ਉਤਾਰ ਚੁੱਕੇ ਆ, ਕੁਝ ਪਾਰਟੀਆਂ ਦੇ ਉਮੀਦਵਾਰ ਰਹਿ ਗਏ ਨੇ। ਵੇਖੋ ਜੀ, ਜੇਕਰ ਆਪਾਂ ਕੰਮਾਂ ਦੀ ਗੱਲ ਨੂੰ ਲੈ ਕੇ ਚੱਲੀਏ ਲੋਕ ਸਭਾ ਦੇ ਵਿੱਚ, ਤਾਂ ਆਪੋ ਆਪਣੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਆ, ਸਾਡੇ ਹਲਕੇ ਦੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਉਹ ਆਪਣਾ ਦੋ ਸਾਲ ਦਾ ਰਿਪੋਰਟ ਕਾਰਡ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਦੱਸ ਵੀ ਰਹੇ ਨੇ ਕਿਹੜੇ ਕੰਮ ਕੀਤੇ ਆ, ਤੇ ਉਹ ਕੰਮਾਂ ਦੇ ਆਧਾਰ ਤੇ ਹੀ ਵੋਟਾਂ ਜਿਹੜੀਆਂ ਮੰਗ ਰਹੇ ਆ ਕਿ ਜੇ ਮੈਂ ਕੰਮ ਕੀਤਾ ਤੇ ਵੋਟਾਂ ਪਾ ਦਿਓ, ਜੇ ਨਹੀਂ ਕੰਮ ਲੱਗਦੇ ਤੇ ਨਾ ਪਾਓ।
ਬਿਲਕੁਲ ਜੀ ਚੇਤਨਪੁਰ ਸਾਹਿਬ, ਮੈਂ ਤੁਹਾਡੀ ਗੱਲ ਨੂੰ ਇੱਥੇ ਸਟਾਪ ਕਰਦਾ ਵੀ ਵੀ ਚਲੋ ਇਹ ਤੇ ਧਾਰੀਵਾਲ ਸਾਹਿਬ ਦਾ ਹੋ ਗਿਆ ਵੀ ਕੰਮਾਂ ਦੇ ਗਿਣਤੀ ਕਰਕੇ ਆਪਾਂ ਵਿਕਾਸ ਦੇ ਸਿਰ ਤੇ ਆਪਾਂ ਵੋਟਾਂ ਮੰਗ ਰਹੇ ਨੇ। ਬਾਕੀ ਪਾਰਟੀਆਂ ਦੇ ਹੈਗੇ, ਜਿਸ ਤਰ੍ਹਾਂ ਕਾਂਗਰਸ ਦੇ ਗੁਰਜੀਤ ਸਿੰਘ ਜੀ ਔਜਲਾ ਹੋ ਗਏ ਨੇ, ਅਨਿਲ ਜੋਸ਼ੀ ਜੀ ਹੋ ਗਏ ਅਕਾਲੀ ਦਲ ਵੱਲੋਂ ਤੇ ਬੀਜੇਪੀ ਦੇ ਰਜਿੰਦਰ ਸਿੰਘ ਸੰਧੂ ਉਹਨਾਂ ਨੇ, ਇਹ ਕਿਹੜੇ ਬੇਸ ਤੇ ਵੋਟਾਂ ਮੰਗਣਗੇ?
ਵੇਖੋ ਜੀ, ਜੇਕਰ ਆਪਾਂ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਗੱਲ ਲੈ ਕੇ ਚੱਲੀਏ, ਗੱਲ ਫਿਰ ਸੰਧੂ ਸਾਹਿਬ ਘੁੰਮ ਘੁਮਾ ਕੇ ਉੱਥੇ ਆਉਂਦੀ ਹੈ।
ਹਾਂਜੀ।
ਜੇਕਰ ਵੋਟਾਂ ਤਾਂ ਆਪਾਂ ਨੂੰ ਕੰਮਾਂ ਦੇ ਆਧਾਰ ਤੇ ਮਿਲਣੀਆਂ, ਜੇਕਰ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਪਾਰਟੀ ਨੇ ਟਿਕਟ ਦੇ ਕੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਤੇ ਉਹ ਸੱਤ ਸਾਲ ਪਹਿਲਾਂ ਹਲਕੇ ਦੀ ਕਮਾਂਡ ਕਰ ਚੁੱਕੇ ਨੇ।
ਬਿਲਕੁਲ। ਬਿਲਕੁਲ।
ਉਹ ਆਪਣਾ ਸੱਤਾਂ ਸਾਲਾਂ ਦਾ ਰਿਪੋਰਟ ਕਾਰਡ ਲੈ ਆਉਣ, ਉਹਦੇ ਆਧਾਰ ਤੇ ਵੋਟਾਂ ਮੰਗਣ ਲੋਕਾਂ ਕੋਲ।
ਬਿਲਕੁਲ ਬਿਲਕੁਲ ਜੀ ਚੇਤਨਪੁਰ ਸਾਹਿਬ, ਮੰਨ ਲਓ ਉਹਨਾਂ ਪੰਜ ਸਾਲ ਆਪਾਂ ਹੰਢਾ ਚੁੱਕੇ ਨੇ, ਉਹਨਾਂ ਦਾ ਕੁਛ ਆਧਾਰ ਹਲਕਾ ਅਜਨਾਲਾ ਦੇ ਵਿੱਚ ਹੈ ਕਿ ਨਹੀਂ ਹਲਕਾ ਅੰਮ੍ਰਿਤਸਰ ਦੇ ਵਿੱਚ?
ਇਹਦੇ ਬਾਰੇ ਤੁਸੀਂ ਕੀ ਸੋਚਦੇ ਜੀ?
ਵੇਖੋ ਜੀ, ਸਰਦਾਰ ਗੁਰਜੀਤ ਸਿੰਘ ਔਜਲਾ ਦਾ ਜਦੋਂ ਰਾਤ ਨੂੰ ਟਿਕਟ ਅਨਾਉਂਸ ਹੁੰਦੀ ਆ ਤੇ ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਸਵਾਗਤ ਜਿਹੜਾ ਬੜੇ ਚੰਗੇ ਤਰੀਕੇ ਨਾਲ ਹੋ ਜਾ ਰਿਹਾ, ਤੇ ਜਿਹੜੇ ਉਹਨਾਂ ਦੇ ਆਪਣੇ ਇਹ ਕਾਂਗਰਸੀ ਵਰਕਰ ਨੇ ਉਹ ਸਵਾਗਤ ਹੀ ਵੱਖ-ਵੱਖ ਪੋਸਟਾਂ ਪਾ ਕੇ ਸਰਪੰਚ ਜਾਂ ਬਲਾਕ ਸੰਮਤੀ ਮੈਂਬਰ ਉਹ ਕਰ ਰਹੇ ਨੇ।
ਹਾਂਜੀ
ਉਹ ਤੇ ਉਹ ਭਲੀ ਭਾਂਤ ਜਾਣਦੇ ਹੀ ਆ ਵੀ ਉਹ ਲੋਕਾਂ ਦੇ ਵਿੱਚ ਆ ਕੇ ਕਿਹੜੇ ਹਿਸਾਬ ਦੇ ਨਾਲ ਵੋਟਾਂ ਮੰਗਣਗੇ। ਜੇਕਰ ਆਪਾਂ ਗੱਲ ਲੈ ਕੇ ਚੱਲੀਏ ਐਸੀ ਭਾਈਚਾਰੇ ਦੀ, ਤੇ ਐਸੀ ਭਾਈਚਾਰੇ ਨੂੰ ਤਾਂ ਉਹਨਾਂ ਨੇ ਕਿਸੇ ਜੋਗਾ ਛੱਡਿਆ ਹੀ ਨਹੀਂ। ਨਾ ਤੇ ਵੇਖੋ ਜੀ ਉਹਨਾਂ ਕੋਈ ਸੱਤਾਂ ਸਾਲਾਂ ਦੇ ਵਿੱਚ ਐਸੀ ਭਾਈਚਾਰੇ ਨੂੰ ਕੰਮ ਕੀਤਾ, ਉਲਟਾ ਐਸੀ ਭਾਈਚਾਰੇ ਨੂੰ ਉਹਨਾਂ ਜਿਹੜਾ ਬਦਨਾਮ ਕੀਤਾ। ਆ ਪਿੱਛੇ ਜੇ ਇੱਕ ਚੈਨਲ ਤੇ ਇੰਟਰਵਿਊ ਦੇ ਕੇ ਵੀ ਇਹ ਚੋਰ ਨੇ, ਠੱਗ ਨੇ, ਜਾਂ ਇਹ ਨਸ਼ੇ ਕਰਦੇ ਨੇ, ਤੇ ਜਾਂ ਇਹ ਬਾਅਦ ਵਿੱਚ ਇਹੋ ਹੀ ਜਿਹੜਾ ਗੈਂਗਸਟਰਵਾਦ ਪੈਦਾ ਕਰਦੇ ਨੇ। ਇਸ ਕਰਕੇ ਐਸੀ ਭਾਈਚਾਰੇ ਨੂੰ ਇਹ ਬੋਲ ਜਿਹੜੇ ਇਹਨਾਂ ਬੋਲੇ ਸੀ ਉਹਦੀ ਕਾਫੀ ਠੇਸ ਜਿਹੜੀ ਪਹੁੰਚੀ ਸੀ, ਤੇ ਐਸੀ ਭਾਈਚਾਰੇ ਦੇ ਵਿੱਚ ਰੋਸ ਵੀ ਬਹੁਤ ਜਿਹੜਾ ਪਾਇਆ ਗਿਆ ਸੀ, ਕਿਉਂਕਿ ਇਹਨਾਂ ਦਾ ਜਿਹੜਾ ਸਿਆਸੀ ਸਫ਼ਰ ਸ਼ੁਰੂ ਹੁੰਦਾ ਵਾ ਗੁਮਟਾਲਾ ਤੋਂ, ਉੱਥੇ ਸਭ ਤੋਂ ਵੱਧ ਵੋਟ ਬੈਂਕ ਜਿਹੜਾ ਐਸੀ ਭਾਈਚਾਰੇ ਦਾ, ਤੇ ਇਸ ਕਰਕੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਉਹਦਾ ਜਿਹੜਾ ਨਤੀਜਾ ਜਿਹੜਾ ਜ਼ਰੂਰ ਗੁਰਜੀਤ ਸਿੰਘ ਔਜਲਾ ਨੂੰ ਇਸ ਵਾਰੀ ਭੁਗਤਣਾ ਪਊਗਾ, ਕਿਉਂਕਿ ਲੋਕ ਤਾਂ ਤਿਆਰ ਬੈਠੇ ਨੇ।
ਹਾਂਜੀ ਹਾਂਜੀ
ਆਪਾਂ ਕਿਸੇ ਵੀ ਸਮਾਜ ਦੇ ਬਰਖਲਾਫ ਬੋਲਦੇ ਆ, ਵੇਖੋ ਜੀ ਕੋਈ ਵੀ ਸਮਾਜ ਜਿਹੜਾ ਸੰਧੂ ਸਾਹਿਬ ਕਿਸੇ ਨੂੰ ਘੱਟ ਨਹੀਂ ਹੈ।
ਬਿਲਕੁਲ ਜੀ।
ਆਹ ਹੁਣ ਆਮ ਆਦਮੀ ਪਾਰਟੀ ਦੇ ਲਾਲਜੀਤ ਭੁੱਲਰ ਜੀ, ਉਹਨਾਂ ਨੇ ਇੱਕ ਨਿੱਜੀ ਪ੍ਰੋਗਰਾਮ ਜਾਂ ਰੈਲੀ ਕਹਿ ਲਓ, ਕਾਫਲੇ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬੀਸੀ ਭਾਈਚਾਰੇ ਰਾਮਗੜੀਆਂ ਨੂੰ ਬਹੁਤ ਹੀ ਸ਼ਬਦ ਜਿਹੜੇ ਗਲਤ ਬੋਲੇ ਗਏ।
ਹਾਂਜੀ
ਮੈਂ ਤੁਹਾਡੇ ਚੈਨਲ ਤੇ ਉਹ ਬਿਆਨ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ
ਇਸ ਕਰਕੇ ਕੋਈ ਵੀ ਐਸੀ ਬੀਸੀ ਭਾਈਚਾਰਾ ਕਿਸੇ ਵੀ ਸਮਾਜ ਦੇ ਵਿੱਚ ਘੱਟ ਨਹੀਂ ਹੈਗਾ, ਆਪਣਾ ਵਧੀਆ ਸਰਕਲ ਸਾਰਿਆਂ ਦਾ ਚੱਲ ਰਿਹਾ, ਤੇ ਉਹਨਾਂ ਨੇ ਨਾਲ ਮੁੜ ਕੇ ਜਿਹੜੇ ਮੰਦਭਾਗੇ ਸ਼ਬਦ ਬੋਲ ਕੇ ਤੇ ਬਾਅਦ ਵਿੱਚ ਮਾਫੀ ਵੀ ਜਿਹੜੀ ਲਾਲਜੀਤ ਭੁੱਲਰ ਉਹ ਮੰਗ ਲਈ ਹੈ। ਮੈਂ ਹੈਰਾਨ ਸੰਧੂ ਸਾਹਿਬ ਇਸ ਗੱਲ ਤੇ ਆ, ਮੈਂ ਨਾ ਪਰਸੋਂ ਰਾਤ ਇੱਕ ਵੀਡੀਓ ਦੇਖੀ ਸਰਦਾਰ ਗੁਰਜੀਤ ਸਿੰਘ ਔਜਲਾ ਦੀ, ਉਹ ਕਹਿ ਰਹੇ ਸੀ ਕਿ ਲਾਲਜੀਤ ਭੁੱਲਰ ਜੀ ਨੇ ਮਤਲਬ ਕਿ ਜਿਹੜਾ ਬੀਸੀ ਭਾਈਚਾਰੇ ਨੂੰ ਸ਼ਬਦ ਬੋਲੇ ਬਹੁਤ ਹੀ ਗਲਤ ਬੋਲਿਆ।
ਬਿਲਕੁਲ ਹਾਂਜੀ
ਅਸੀਂ ਮੰਨਦੇ ਹਾਂ ਵੀ ਉਹ ਜਿਹੜਾ ਸਾਰੇ ਸਮਾਜ ਦੇ ਵਿੱਚ ਨਿੰਦਾ ਹੋ ਰਹੀ ਉਹਨਾਂ ਦੀ, ਲੇਕਿਨ ਉੱਥੇ ਸਵਾਲ ਮੈਂ ਗੁਰਜੀਤ ਸਿੰਘ ਔਜਲਾ ਨੂੰ ਕਰਦਾ ਵਾਂ ਕਿ ਇਹ ਉਹਨਾਂ ਨੂੰ ਕਹਿ ਰਹੇ ਸੀ ਲਾਲਜੀਤ ਭੁੱਲਰ ਨੂੰ ਵੀ ਤੁਸੀਂ ਅਸਤੀਫਾ ਦੇ ਦਿਓ।
ਹਾਂਜੀ
ਮੈਂ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਐਸੀ ਭਾਈਚਾਰੇ ਨੂੰ ਗਲਤ ਸ਼ਬਦਾਵਲੀ ਬੋਲੀ ਸੀ, ਤੁਸੀਂ ਕਿਹੜਾ ਅਸਤੀਫਾ ਦਿੱਤਾ ਸੀ?
ਹੂੰ
ਜੇਕਰ ਤੁਸੀਂ ਅਸਤੀਫਾ ਦਿੱਤਾ ਸੀ ਤੇ ਤੁਸੀਂ ਅਸਤੀਫਾ ਉਹਨਾਂ ਕੋਲ ਮੰਗ ਲਓ। ਮੈਂ ਲਾਲਜੀਤ ਭੁੱਲਰ ਜੀ ਦੀ ਸਪੋਰਟ ਨਹੀਂ ਕਰਦਾ, ਉਹਨਾਂ ਨੇ ਗਲਤ ਸ਼ਬਦ ਬੋਲਿਆ, ਉੱਥੇ ਉਹਨਾਂ ਦੀ ਮੈਂ ਨਿੰਦਾ ਕਰਦਾ, ਪਰ ਮੈਂ ਸਵਾਲ ਇਹ ਕਰਦਾ ਵੀ ਸਾਰੀਆਂ ਸਿਆਸੀ ਪਾਰਟੀਆਂ ਦੇ ਜਿੰਨੇ ਵੀ ਆਗੂ ਨੇ ਉਹ ਪਹਿਲਾਂ ਤੇ ਗਲਤ ਸ਼ਬਦਾਵਲੀ ਐਸੀ ਬੀਸੀ ਭਾਈਚਾਰੇ ਨੂੰ ਬੋਲ ਦਿੰਦੇ ਨੇ ਤੇ ਬਾਅਦ ਵਿੱਚ ਮਾਫੀ ਮੰਗ ਲੈਂਦੇ ਨੇ। ਤੇ ਮੈਨੂੰ ਲੱਗਦਾ ਕਿ ਜਿਹੜਾ ਐਸਸੀ ਬੀਸੀ ਭਾਈਚਾਰੇ ਵਾਲੇ ਇਹਨਾਂ ਨੂੰ ਮਾਫ ਕਰਨਾ, ਉਹੀ ਇਹਨਾਂ ਨੂੰ ਉਤਸ਼ਾਹਿਤ ਕਰਨਾ ਕਿ ਜਿਹੜਾ ਬਾਰ-ਬਾਰ ਬੋਲ ਕੇ ਤੇ ਸਾਡੇ ਸਮਾਜ ਨੂੰ, ਐਸਸੀ ਬੀਸੀ ਨੂੰ ਇਹ ਨੀਵਾਂ ਦਿਖਾਉਂਦੇ ਨੇ।
ਚੇਤਨਪੁਰਾ ਸਾਹਿਬ, ਤੁਹਾਡਾ ਕੀ ਵਿਚਾਰ ਹੈ ਕਿ ਜਿਸ ਤਰ੍ਹਾਂ ਹੁਣ ਤੁਸੀਂ ਵੀ ਐਸਸੀ ਬੀਸੀ ਭਾਈਚਾਰੇ ਦੀ ਗੱਲ ਕਹੀ ਆ ਵੀ ਵਿਰੋਧ ਕਰ ਰਹੇ ਨੇ, ਹਨਾ, ਉਹਨਾਂ ਦੇ ਮਨਾਂ ਦੇ ਵਿੱਚ ਅਜੇ ਤੱਕ ਜਿਹੜਾ ਵਲਵਲੇ ਹੈਗੇ ਆ ਵੀ ਸਾਨੂੰ ਅੰਗੇ ਸਾਡੇ ਅਗੇਂਸਟ ਬੋਲੇ ਆ, ਕੀ ਹਲਕਾ ਨਾ ਹਲਕਾ ਅਜਨਾਲਾ ਦੇ ਲੋਕ ਜਿਹੜੇ ਆ ਗੁਰਜੀਤ ਸਿੰਘ ਔਜਲਾ ਦਾ ਸਾਥ ਦੇਣਗੇ ਕਿ ਐਸਸੀ ਬੀਸੀ ਭਾਈਚਾਰੇ ਵਾਲੇ?
ਸੰਧੂ ਸਾਹਿਬ, ਜਿਹੜਾ ਐਸਸੀ ਬੀਸੀ ਭਾਈਚਾਰੇ ਦੇ ਵਿੱਚ ਰੋਸ ਜਿਹੜਾ ਵੇਖਣ ਨੂੰ ਮਿਲ ਰਿਹਾ, ਕਿਉਂਕਿ ਅਸੀਂ ਕੱਲ ਵੀ ਐਸਸੀ ਬੀਸੀ ਭਾਈਚਾਰੇ ਦੀ ਮੀਟਿੰਗ ਅਜਨਾਲੇ ਦੇ ਵਿੱਚ ਕੀਤੀ ਹੈ ਤੇ ਆਪਾਂ ਬਹੁਤ ਹੀ ਰੋਸ ਦੇਖਿਆ।
ਹਾਂਜੀ,
ਹੋਰ ਵੀ ਜਿੰਨੇ ਵੀ ਐਸਸੀ ਬੀਸੀ ਭਾਈਚਾਰੇ ਦੇ ਜਾਂ ਪ੍ਰਧਾਨ ਲਾ ਲਓ ਜਾਂ ਹੋਰ ਵੀ ਜਿੰਨੇ ਵੀ ਉਹਨਾਂ ਦੇ ਜਥੇਬੰਦੀਆਂ ਬਣੀਆਂ, ਉਹ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਨੂੰ ਨਤੀਜਾ ਜਿਹੜਾ ਨਾ, ਜਿੰਨੇ ਵੀ ਸਿਆਸੀ ਆਗੂ ਐਸਸੀ ਬੀਸੀ ਭਾਈਚਾਰੇ ਦੇ ਬਰਖਲਾਫ ਬੋਲਦੇ ਨੇ, ਇਹ ਇਹਨਾਂ ਨੂੰ ਭੁਗਤਣਾ ਪੈਣਾ, ਕਿਉਂਕਿ ਜਿਹੜਾ ਐਸਸੀ ਭਾਈਚਾਰਾ ਉਹ ਤੇ ਪਹਿਲੇ ਹੀ ਤਿਆਰ ਬਾਈ ਤਿਆਰ ਬੈਠਾ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਪੁੱਛਣ ਵਾਸਤੇ। ਤੇ ਉਸ ਤੋਂ ਬਾਅਦ ਜਿਹੜਾ ਲਾਲਜੀਤ ਭੁੱਲਰ ਜੀ ਨੇ ਬੀਸੀ ਭਾਈਚਾਰੇ ਨੂੰ ਗਲਤ ਸ਼ਬਦਾਵਲੀ ਬੋਲੀ, ਮੈਨੂੰ ਲੱਗਦਾ ਵੀ ਇਹਨਾਂ ਨੂੰ ਜਿਹੜਾ ਇਹਨਾਂ ਚੀਜ਼ਾਂ ਦਾ ਜਿਹੜਾ ਨਤੀਜਾ ਨਾ ਇਸ ਵਾਰ ਭੁਗਤਣਾ ਜ਼ਰੂਰ ਪਵੇਗਾ।
ਤੁਹਾਡੇ ਕਹਿਣ ਦਾ ਮਤਲਬ ਕਿ ਇਹਨਾਂ ਨੂੰ ਐਰਕਾ ਲੋਕ ਸਭਾ ਚੋਣਾਂ ਦੇ ਵਿੱਚ ਨਤੀਜੇ ਭੁਗਤਣੇ ਪੈਣਗੇ,
ਬਿਲਕੁਲ ਜੀ ਸੰਧੂ ਸਾਹਿਬ, ਵੇਖੋ ਜੀ ਜੀ ਇਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ।
ਹਨਾ?
ਬਾਕੀ ਚੋਣਾਂ ਆ ਰਹੀਆਂ ਨੇ, ਆਪੇ ਇਹਨਾਂ ਨੂੰ ਪਤਾ ਲੱਗ ਜਾਣਾ ਕਿ ਜਦੋਂ ਇਹ ਆਪਣਾ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਕਸਬਿਆਂ ਦੇ ਵਿੱਚ ਜਾ ਕੇ ਵੋਟ ਬੈਂਕ ਇਹਨਾਂ ਦਾ ਕਾਫੀ ਜ਼ਿਆਦਾ ਐਸਸੀ ਬੀਸੀ ਭਾਈਚਾਰੇ ਦਾ, ਉੱਥੇ ਵੋਟਾਂ ਮੰਗਣ ਜਾਣਗੇ ਤੇ ਇਹਨਾਂ ਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਐਸਸੀ ਬੀਸੀ ਭਾਈਚਾਰੇ ਦੀ ਸਪੋਰਟ ਸਾਨੂੰ ਕੀ ਹੈ ਜੀ।
ਬਿਲਕੁਲ ਜੀ। ਚੇਤਨਪੁਰਾ ਸਾਹਿਬ, ਅਖੀਰ ਤੇ ਇੱਕ ਹੋਰ ਬੜਾ ਵਧੀਆ ਸਵਾਲ ਹੈ, ਉੱਭਰ ਕੇ ਵੀ ਸਾਹਮਣੇ ਆ ਰਿਹਾ ਤਕਰੀਬਨ, ਕਾਂ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਨੇ ਅਨਿਲ ਜੋਸ਼ੀ ਜੀ, ਉਹ ਵੀ ਹਲਕਾ ਅਜਨਾਲਾ ਵਿੱਚ ਫੇਰ ਰਹੇ ਨੇ, ਅੰਮ੍ਰਿਤਸਰ ਹਲਕਾ ਵਿੱਚ ਵੀ ਪੂਰੇ ਚ ਆਪਣੀ ਗਤੀਵਿਧੀਆਂ ਚਲਾ ਰਹੇ। ਉਹਨਾਂ ਦੇ ਨਾਲ ਹੀ ਆਪਾਂ ਭਾਜਪਾ ਵਾਲੇ ਗੁਰਜੀਤ ਸਰਜੀਤ ਸਿੰਘ ਸੰਧੂ ਜੀ, ਜਿਨ੍ਹਾਂ ਦਾ ਕਿਸਾਨ ਜਿਹੜਾ ਉਹ ਡਟ ਕੇ ਵਿਰੋਧ ਕਰ ਰਹੇ ਨੇ, ਇਹਨਾਂ ਦਾ ਕਿਸ ਤਰ੍ਹਾਂ ਦਾ ਰਹੂਗਾ ਜੀ ਬੈਲੈਂਸ, ਕਿਸ ਤਰ੍ਹਾਂ ਦਾ ਰਹੂਗਾ ਇਹਨਾਂ ਦਾ, ਵੀ ਵੋਟ ਕਿਸ ਕਿਹਨੂੰ ਜਾਊਗੀ ਇਸ ਵਾਰ?
ਸੰਧੂ ਸਾਹਿਬ, ਜੇਕਰ ਆਪਾਂ ਲੈ ਕੇ ਚੱਲੀਏ ਅਕਾਲੀ ਦਲ ਤੋਂ ਜਿਹੜੇ ਉਮੀਦਵਾਰ ਲਾਣੇ ਨੇ ਅਨਿਲ ਜੋਸ਼ੀ ਜੀ, ਉਹਨਾਂ ਦਾ ਤਾਂ ਆਪਣਾ ਪਿੰਡਾਂ ਦੇ ਵਿੱਚ ਕੋਈ ਆਧਾਰ ਹੀ ਨਹੀਂ।
ਹਾਂਜੀ ਹਾਂਜੀ
ਥੋੜ੍ਹੇ ਬਹੁਤੀ ਅਲਟੀ ਪਲਟੀ ਜਿਹੜੀ ਆਪਾਂ ਚੱਲ ਰਹੀ ਹੈ ਉਹ ਮੰਨ ਸਕਦੇ ਹਾਂ, ਕੋਈ ਜਿੱਦਾਂ ਟੁੱਟ ਕੇ ਆਪਾਂ ਹੋਰ ਕਿਸੇ ਪਾਰਟੀ ਨੇ ਜੁੜ ਜਲ ਜਾਂਦੇ ਹਾਂ, ਉਹ ਫਿਰ ਵਾਪਸ ਆ ਰਹੇ ਆ।
ਤੇ ਭਾਜਪਾ ਦਾ ਤੇ ਤੁਹਾਨੂੰ ਪਤਾ ਹੀ ਹੈ ਪਹਿਲਾਂ ਹੀ ਜਿਹੜਾ ਵਿਰੋਧ ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਕਿਸਾਨ ਜਥੇਬੰਦੀਆਂ ਜਗ੍ਹਾ ਜਗ੍ਹਾ ਤੇ ਹਰ ਹਲਕੇ ਦੇ ਵਿੱਚ ਜਿਹੜਾ ਇਹਨਾਂ ਦੇ ਜਿੰਨੇ ਵੀ ਉਮੀਦਵਾਰ ਐਲਾਨੇ ਆ ਉਹਨਾਂ ਨੂੰ ਘੇਰ ਰਹੇ ਨੇ, ਤੇ ਇਸ ਕਰਕੇ ਇਹਨਾਂ ਨੂੰ ਵੀ ਜਿਹੜੇ ਆ ਨਾ ਅਹ ਠੋਸ ਤੇ ਪਹੁੰਚਣੀ ਆ ਇਹਨਾਂ ਨੂੰ, ਵੋਟ ਬੈਂਕ ਇਹਨਾਂ ਦਾ ਪਹਿਲਾਂ ਹੀ ਘੱਟ ਆ, ਤੇ ਹੋਰ ਘਟਨਾ ਕੋਈ ਕਿਸਾਨ ਜਥੇਬੰਦੀਆਂ ਜਿੰਨੇ ਵੀ ਕਾਫੀ ਆਪਣਾ ਜ਼ੋਰ ਲਾ ਰਹੀਆਂ ਨੇ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਹੀ ਨਾ ਵੜਨ ਦਿੱਤਾ ਜਾਵੇ। ਬਾਕੀ ਕਿਉਂਕਿ ਕਿਸੇ ਵੀ ਪਾਰਟੀ ਨੇ ਜੇਕਰ ਪਿਛਲੇ ਲੰਬੇ ਸਮੇਂ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਜਾਂ ਕਿਸਾਨ ਭਾਈਚਾਰੇ ਨਾਲ ਜਾਂ ਮਜ਼ਦੂਰਾਂ ਦੇ ਨਾਲ ਕੋਈ ਧੱਕੇਸ਼ਾਹੀਆਂ ਕੀਤੀਆਂ ਨੇ, ਉਹਦਾ ਨਤੀਜਾ ਤੇ ਸੰਧੂ ਸਾਹਿਬ ਇਹਨਾਂ ਨੂੰ ਭੁਗਤਣਾ ਪੈਣਾ ਹੀ ਹੈ ਇਸ ਵਾਰ ਇਲੈਕਸ਼ਨ ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਚੇਤਨਪੁਰਾ ਸਾਹਿਬ, ਤੁਸੀਂ ਹੁਣੇ ਹੁਣੇ ਗੱਲ ਕੀਤੀ ਆ ਵੀ ਚਾਰੇ ਉਮੀਦਵਾਰਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ, ਹਨਾ, ਆਮ ਆਦਮੀ ਪਾਰਟੀ ਦੇ ਗੁਰਜੀਤ ਸਿੰਘ ਔਜਲਾ, ਕਾਂਗਰਸ ਦੇ, ਭਾਜਪਾ ਵਾਲੇ, ਅਕਾਲੀ ਦਲ ਦੀ, ਤੇ ਇਸ ਕਾ ਇਸ ਵਾਰ ਜਿਹੜੇ ਨਤੀਜੇ ਕਿਸ ਤਰ੍ਹਾਂ ਦੇ ਨਿਕਲਣ ਦੇ ਅਸਾਰ ਹੈਗੇ ਆ ਚੇਤਨਪੁਰਾ ਸਾਹਿਬ, ਇਹ ਇਹ ਸਿਹਰਾ ਜਿਹੜਾ ਕੀ ਕਿਹਦੇ ਸਿਰ ਤੇ ਬੱਝਣ ਦੇ ਅਸਾਰ ਆ ਕੁਝ? ਤੁਸੀਂ ਹਲਕੇ ਅਜਨਾਲਾ ਵਿੱਚ ਵਿਚਰਦੇ, ਤੁਸੀਂ ਵੀ ਸੀਨੀਅਰ ਸਿਆਸੀ ਆਗੂ ਜੀ।
ਵੇਖੋ ਜੀ ਸੰਧੂ ਸਾਹਿਬ, ਗੱਲ ਫਿਰ ਘੁੰਮ ਘੁਮਾ ਕੇ ਉੱਥੇ ਆਉਣੀ ਹੈ, ਕਿਉਂਕਿ ਲੋਕਾਂ ਨੇ ਕੰਮ ਦੇਖਣੇ,
ਹਾਂਜੀ, ਹਾਂ,
ਕਿਉਂਕਿ ਜਿੱਦਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਆਪਣਾ ਦੋ ਸਾਲਾਂ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਆਪਣੇ ਕੰਮ ਦਿਖਾ ਰਹੇ ਨੇ, ਦੱਸ ਰਹੇ ਨੇ ਵੀ ਜੇਕਰ ਅਸੀਂ ਕੰਮ ਕੀਤੇ ਆ ਤਾਂ ਸਾਨੂੰ ਵੋਟ ਦੇ ਦਿਓ। ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਅਹ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਜਾਂ ਹੋਰ ਵੀ ਪਾਰਟੀ ਦੇ ਨੁਮਾਇੰਦੇ ਆ, ਉਹ ਵੀ ਆਪੋ ਆਪਣਾ ਆਪਣਾ ਰਿਪੋਰਟ ਕਾਰਡ ਲੈ ਕੇ ਆਉਣ, ਦੱਸਣ ਕਿ ਅਸੀਂ ਆਪਣਾ ਕਿਹੜੇ ਕਿਹੜੇ ਕੰਮ ਕੀਤੇ ਆ ਜਾਂ ਕਰਵਾਏ ਆ, ਤੇ ਜ਼ਰੂਰ ਵੋਟਾਂ ਦੇ ਹੱਕਦਾਰ ਹੋਣਗੇ। ਇਸ ਕਰਕੇ ਕਿਉਂਕਿ ਮੌਜੂਦਾ ਸਰਕਾਰ ਦਾ ਥੋੜ੍ਹਾ ਬਹੁਤਾ ਫਰਕ ਤਾਂ ਪੈਂਦਾ ਹੀ ਹੈ।
ਪਿੰਡ
ਹਾਂਜੀ, ਤੇ ਇਸ ਕਰਕੇ ਹੋ ਸਕਦਾ ਕਿ ਧਾਲੀਵਾਲ ਸਾਹਿਬ ਜਿਹੜਾ ਕੋਈ ਲੀਡ ਲੈ ਸਕਣ,
ਸਾਡੇ ਕਹਿਣ ਦਾ ਮਤਲਬ ਕਿ ਧਾਰੀਵਾਲ, ਕੁਲਦੀਪ ਸਿੰਘ ਜੀ ਧਾਰੀਵਾਲ ਹੋ ਸਕਦਾ ਬਾਜੀ ਮਾਰ ਦੇਣ।
ਬਾਜੀ ਮਾਰ ਕੇ।
ਠੀਕ ਹੈ ਜੀ ਚੇਤਨਪੁਰਾ ਸਾਹਿਬ।